ਲਓ ਜੀ, ਮੋਟਰਸਾਈਕਲ ਕਰ ਲਿਆ ਸਟਾਰਟ, ਪਹੁੰਚ ਗਏ ਚਾਹ ਲੈ ਕੇ। ਕੀਤਾ ਧੁੰਦ ਅੱਜ ਫੇਰ ਬਹੁਤ ਸੰਘਣੀ ਆ। ਆਹੀ ਦਿਨ ਆ ਧੁੰਦ ਦੇ। ਤਾਂ ਹਾਂ ਦੇਖੋ। ਇੱਕ ਮੋਟਰਸਾਈਕਲ ਆ ਖੜਾ ਪੁਰਾਣਾ, ਇਹ ਫੇਰ ਚਲਾਵਾਂਗੇ ਜਦੋਂ ਲੋੜ ਪਈ। ਕੇਰਾਂ ਨਵਾਂ ਹੀ ਲੈ ਕੇ ਜਾਂਦੇ ਆ। ਆਹ ਸਰੋਂ ਇੱਥੇ ਲਾਈ ਵੀ ਆ, ਊਂ ਹੀ ਲਾ ਰੱਖੀ ਆ, ਸੱਪਾਂ ਦਾ ਘਰ ਆ। ਚੱਲ ਚੱਲ ਚੱਲ। ਆ ਬਾਹਰ ਦਾ ਮਾਹੌਲ ਆ ਖੇਤਾਂ 'ਚ। ਲਓ ਜੀ, ਮਿਸਤਰੀ ਪਹੁੰਚ ਗਏ ਨੇ। ਇੱਟਾਂ ਉੱਟਾਂ ਕੱਟਣ ਦਾ ਕੰਮ ਚੱਲ ਰਿਹਾ ਤੇ ਉਹ ਕੰਧ ਲਾਉਣੀ ਹੈ ਜਿਹੜੀ ਕੱਲ੍ਹ, ਜਿੱਥੇ ਕੱਲ੍ਹ ਢੂਲਾ ਕਰਦੇ ਸੀ। ਪਿਛਲੀਆਂ ਕੰਧਾਂ ਤਾਂ ਲਗਭਗ ਲੱਗ ਗਈਆਂ, 2-3 ਦਿਨ ਹਜੇ ਕੰਧਾਂ ਲਾਉਣ ਤੇ ਹੋਰ ਲੱਗ ਜਾਣਗੇ। ਆ ਪੋਰਚ ਦਾ ਕੰਮ ਵੱਡਾ ਨਾ, ਇਧਰ ਧੂਈ ਵੀ ਹਰ ਰੋਜ਼ ਦੀ ਤਰ੍ਹਾਂ ਚੱਲ ਰਹੀ ਆ। ਇੱਟਾਂ ਅੱਜ ਆਉਣਗੀਆਂ, ਪਾਸੇ ਤੇ ਲਵਾਵਾਂਗੇ ਸਾਈਡ ਤੇ, ਇੱਥੇ ਬਜਰੀ ਬੁਜਰੀ ਲਵਾਵਾਂਗੇ ਫਿਰ। ਥਾਂ ਥੂੰ ਪੱਧਰ ਕਰਕੇ ਰੱਖ ਗਏ ਬਜਰੀ ਬੁਜਰੀ ਲਵਾਉਣ ਵਾਸਤੇ ਇੱਥੇ। ਧੁੰਦ ਅੱਜ ਠੰਡ ਫੇਰ ਪੂਰੀ ਹੋ ਗਈ, ਧੁੰਦ ਵੀ ਸੰਘਣੀ ਆ। ਲਓ ਜੀ, ਹੁਣ ਹੋ ਗਿਆ 2 ਵਾਲੀ ਚਾਹ ਦਾ ਟਾਈਮ। ਪਹੁੰਚ ਗਏ ਚਾਹ ਲੈ ਕੇ। ਅੱਜ ਪੁਰਾਣਾ ਮੋਟਰਸਾਈਕਲ ਆ ਗਿਆ ਹੱਥ 'ਚ। ਕੀ ਗੋਲੀਆਂ ਸੁੱਕਣੇ। ਲਓ ਜੀ, ਸੂਰਜ ਨੇ ਦਸਤਕ ਦਿੱਤੀ ਹੈ ਥੋੜ੍ਹੀ। ਮਿਸਤਰੀ ਲੱਗੇ ਪਏ ਆ। ਥੋੜ੍ਹਾ ਜਿਹਾ ਗਰਮ ਹੋਇਆ ਮਾਹੌਲ। ਬੱਦਲ ਆ ਹਨਾ ਲੱਗਦਾ।
ਲਓ ਜੀ, ਆਹ ਕੰਧਾਂ ਵੀ ਲੱਗ ਗਈਆਂ ਅੱਜ। ਮੂਹਰਲੀਆਂ ਰਹਿ ਗਈਆਂ, ਪੋਰਚ ਵਾਲੀਆਂ। ਕੰਮ ਚੱਲ ਰਿਹਾ, ਆਪਾਂ ਇੱਧਰ ਭਰਦੇ ਆਂਗੇ ਢੋਲ। ਬਾਕੀ ਕਮਰਿਆਂ ਦੀਆਂ ਕੰਧਾਂ ਲੱਗ ਗਈਆਂ ਸੀ ਤੇ ਆਹ ਰਹਿੰਦੀਆਂ ਸੀ, ਇਹ ਅੱਜ ਲਾ ਤੀਆਂ। ਲਓ ਜੀ, ਸਮਾਨ ਸਮੂਨ ਸਾਰਾ ਸਾਂਭ ਗਏ ਆ ਮਿਸਤਰੀ। ਗੱਟੇ ਰਹਿ ਗਏ ਆਪਣੇ ਕੋਲੇ ਪੰਜ ਤੇ ਅੱਧਾ ਅੱਧਾ ਇਹ ਤੇ ਪਿਆ ਤੇ ਸਮਾਨ ਆਪਾਂ ਵੀ ਰੱਖਤਾ ਤੇ ਚੱਲਦੇ ਆਂਗੇ ਘਰੇ ਹੁਣ। ਇੱਕ ਵਾਰੀ ਨਿਗਾਹ ਮਰਾ ਦਈਏ ਵੀ ਅੱਜ ਕੀ ਕੀ ਸਿਸਟਮ ਕੀਤਾ। ਕਿੰਨੀ ਉੱਚੀ ਹੋ ਗਈ, ਹਜੇ ਪੜਦੀ ਵੀ ਲੱਗੂ 3 ਫੁੱਟ, ਕਿੰਨੀ ਹੁੰਦੀ ਹੈ ਪਤਾ ਨਹੀਂ ਆਪਾਂ ਨੂੰ। ਇੱਟਾਂ ਵੀ ਮੰਗਾ ਲਈਆਂ 2500। ਇਹ ਸਾਈਡ ਜੇ ਤੇ ਲਵਾ ਲਈ, ਜੇ ਕੋਈ ਵੱਧਦੀ ਘਟਦੀ ਤਾਂ ਲੱਗ ਜੂ। ਸਭ ਤੋਂ ਪਹਿਲਾਂ ਆਪਾਂ ਵੜ ਗਏ ਡਰਾਇੰਗ ਰੂਮ ਵਾਲੇ ਡੋਰ ਵਿੱਚ ਦੀ। ਆਹ ਸਿਸਟਮ ਆ ਅੰਦਰੋਂ। ਇੱਧਰ ਕੰਧਾਂ ਲੱਗ ਗਈਆਂ, ਇੱਧਰ ਤਾਂ ਕੱਲ੍ਹ ਹੀ ਲਾਤੀਆਂ ਸੀ, ਅੱਜ ਇੱਧਰ ਵੀ ਲੱਗ ਗਈਆਂ ਕੰਧਾਂ। ਤੇ ਆਹ ਵੀ ਲੱਗ ਗਈ ਆ ਕੰਧ, ਇੱਧਰੋਂ ਵੀ ਫਾਈਨਲ ਆ, ਇੱਧਰੋਂ ਵੀ ਕੰਪਲੀਟ ਆ। ਤੇ ਇੱਧਰ ਆਹ ਪੈਡ ਪੂਡ ਕਰ ਗਿਆ ਮਿਸਤਰੀ ਪੋਰਚ ਦਾ, ਕੱਲ੍ਹ ਨੂੰ ਸਿਸਟਮ ਚੱਲੂਗਾ। ਇੱਧਰ ਪੈਡ ਕਰਤੀ ਹੈ, ਇੱਥੇ ਗੋਲਾਈ ਜਿਹੀ ਬਣੂਗੀ ਜਿਵੇਂ ਬਣਦੀ ਹੁੰਦੀ ਹੈ, ਤਾਂ ਤੋਂ ਗੋਲ ਜਿਹਾ, ਗੋਲ ਜਿਹਾ ਬਣਨਾ ਇੱਥੋਂ ਦੋਨੇ ਪਾਸੋਂ, ਦੋਨੇ ਬਾਰ ਗੋਲ ਜਿਹੇ ਬਣਨੇ ਆ। ਆਹ ਮੂਹਰਲੇ ਪਾਸੇ ਵਾਲੀਆਂ ਰਹਿ ਗਈਆਂ ਕੰਧਾਂ, ਕੱਲ੍ਹ ਦੇ ਦਿਨ ਚ ਹੋ ਜਾਣਗੀਆਂ ਮੇਰੇ ਹਿਸਾਬ ਨਾਲ। ਬਾਕੀ ਪਰਸੋਂ ਸਮਾਨ ਸਮੂਨ ਲਿਆਵਾਂਗੇ, ਗਾਡਰ ਗੁਡਰ ਤੇ ਪਲੇਟਾਂ ਪਲੂਟਾਂ। ਬਾਕੀ ਇੱਟਾਂ ਵੀ ਪਹੁੰਚ ਗਈਆਂ। ਤੇ ਚਲੋ ਠੀਕ ਹੈ ਜੀ, ਧੰਨਵਾਦ ਜੀ ਤੁਹਾਡਾ ਆਪਣੀ ਵੀਡੀਓ ਦੇਖਣ ਵਾਸਤੇ। ਮਿਲਦੇ ਹਾਂ ਕੱਲ੍ਹ ਦੀ ਵੀਡੀਓ 'ਚ।